ਅੱਜ ਆਪਾਂ ਨਕਲ ਇੱਕ ਕੋਹੜ ਦੇ ਉੱਪਰ ਵਿਚਾਰ ਚਰਚਾ ਕਰ ਰਹੇ ਹਾਂ। ਮੈਂ ਗੁਰਵਿੰਦਰ ਸਿੰਘ, ਸੈਂਟਰ ਟੀਚਰ ਘਰਿਆਲਾ, ਆਪ ਜੀ ਦੇ ਨਾਲ ਵਿਚਾਰ ਲੈ ਕੇ ਸਾਂਝਾ ਕਰ ਰਿਹਾ ਹਾਂ। ਦੁਨੀਆ ਵਿੱਚ ਸਭ ਤੋਂ ਸੌਖਾ ਤੇ ਸੁਖਾਵਾਂ ਕੰਮ ਸ਼ਾਇਦ ਨਕਲ ਹੀ ਲੱਗਦੀ ਹੋਵੇ। ਨਕਲ ਕਰਨ ਲਈ ਬਹੁਤੀ ਮਿਹਨਤ ਨਹੀਂ ਲੱਗਦੀ, ਪਰ ਇਹ ਇਨਸਾਨ ਨੂੰ ਐਸਾ ਨਕਾਰਾ ਕਰਕੇ ਛੱਡਦੀ ਹੈ ਕਿ ਉਹ ਬੁੱਧੀਹੀਣ ਹੋਣ ਦਾ ਸੱਦਾ ਦੇ ਬੈਠਦਾ ਹੈ, ਜਿਸ ਨਾਲ ਸਾਂਭਿਆ ਸਰਮਾਇਆ, ਇਕੱਠਾ ਕੀਤਾ ਗਿਆਨ ਵਰਤੋਂ ਵਿੱਚ ਨਾ ਲਿਆ ਕੇ ਖੂਹ ਵਿੱਚ ਸੁੱਟ ਦਿੱਤਾ ਜਾਂਦਾ ਹੈ। ਫਿਰ ਤਾਂ ਇਹ ਨਕਲ ਵੀ ਕਿਸੇ ਕੋਹੜ ਦੀ ਮੂਰਤ ਵਾਂਗ ਹੈ। ਨਕਲ ਕਰਨੀ ਚਾਹੀਦੀ ਹੈ, ਪਰ ਚੰਗੀ ਗੱਲ ਦੀ, ਚੰਗੀ ਆਦਤ ਦੀ, ਤਾਂ ਜੋ ਜੀਵਨ ਵਿੱਚ ਸੁਧਾਰ ਲਿਆਉਣ ਦੀ ਕੋਸ਼ਿਸ਼ ਕੀਤੀ ਜਾਵੇ। ਬੱਚਿਆਂ ਨੂੰ ਇਸ ਤੋਂ ਬਹੁਤ ਦੂਰ ਰੱਖਿਆ ਜਾਵੇ ਤਾਂ ਕਿ ਉਹ ਬੁੱਧੀ, ਸਰੀਰਕ ਅਤੇ ਮਾਨਸਿਕ ਵਿਕਾਸ ਲਈ ਸਾਰਥਕ ਸੇਧ ਲੈਣ ਲਈ ਤਤਪਰ ਰਹਿਣ। ਸਮਾਜ ਵਿੱਚੋਂ ਇਸ ਨੂੰ ਜੜ੍ਹੋਂ ਖਤਮ ਕਰਨ ਲਈ ਸਰਕਾਰ ਬਹੁਤ ਉਪਰਾਲਾ ਕਰ ਰਹੀ ਹੈ। ਗਿਆਨ ਵਰਤੋਂ ਵਿੱਚ ਲਿਆ ਕੇ ਹੋਰ ਵਾਧਾ ਹੈ, ਪਰ ਨਕਲ ਨਲਾਇਕੀ ਦਾ ਰਾਹ ਖੋਲ੍ਹਦੀ ਹੈ। ਚੰਗੀ ਸਿੱਖਿਆ ਦੇ ਮਿਆਰ ਨੂੰ ਬਹੁਤ ਉੱਚਾ ਚੁੱਕਣ ਲਈ ਸਾਨੂੰ ਇਸ ਨਾਲ ਵੀ ਮੁਕਾਬਲਾ ਕਰਨਾ ਪਏਗਾ, ਤਾਂ ਜੋ ਆਉਣ ਵਾਲਾ ਜੀਵਨ ਸਾਡਾ ਗਿਆਨ ਦਾ ਪਟਾਰਾ ਬਣ ਸਕੇ। ਇਸ ਮਗਰੋਂ ਸੋਚਣ ਵਾਲੀ ਗੱਲ ਇਹ ਵੀ ਹੈ ਕਿ ਇਸ ਜਾਗਰੂਕਤਾ ਨੂੰ ਨਵੀਂ ਦਿਸ਼ਾ ਪ੍ਰਦਾਨ ਕਰਨ ਲਈ ਸਾਨੂੰ ਬਹੁਤ ਕੁਝ ਕਰਨਾ ਪਵੇਗਾ, ਤਾਂ ਜੋ ਇਹ ਕੋਹੜ ਜਿਹੀਆਂ ਕੁਰੀਤੀਆਂ ਵੀ ਮਿੱਟੀ 'ਚ ਦਫਨ ਹੋ ਜਾਣ ਅਤੇ ਚੰਗੇ ਭਵਿੱਖ ਦੀ ਤਜਵੀਜ਼, ਸੁਖਾਵੀਂ ਸਹਿਜ ਜ਼ਿੰਦਗੀ ਜਿਊਣ ਦਾ ਸਲੀਕਾ ਸਿੱਖ ਸਕੇ। ਸੋ ਬੁਰਾਈਆਂ ਦਾ ਅੰਤ ਕਰ ਸੋਹਣੀ ਸਵੇਰ ਨੂੰ ਸਿਜਦਾ ਕਰੀਏ।